ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ। ਤੇ ਚੱਲੀਆਂ ਪਹੁੰਚੇ ਅੱਜ ਫੇਰ ਦੇਖਣ ਵੀ ਕਣਕ ਜੰਮੀ ਕਿ ਨਹੀਂ ਜੰਮੀ। 4-5 ਦਿਨ ਹੋ ਗਏ, 6 ਦਿਨ।
ਤੁਰ ਪਈ।
ਹੁਣ ਤਾਂ 10-12 ਦਿਨ ਲੈਂਦੀ ਹੋਣੀ ਕਣਕ, 15 ਦਿਨ।
ਵੱਧ ਲੈਂਦੀ ਆ, ਠੰਡ ਹੋ ਗਈ ਬਹੁਤ। ਸਤਿ ਸ੍ਰੀ ਅਕਾਲ ਜੀ। ਐਨੇ ਨਹੀਂ ਤੁਰ ਪਈ।
ਤੂੰ ਹੀ ਤੁਰ ਪਈ ਐਨ।
ਮੌਸਮ ਤਾਂ ਸਾਫ਼ ਹੋ ਗਿਆ, ਲੰਘ ਗਿਆ ਨਾ।
ਨਾ, ਤੁਸੀਂ ਤਾਂ ਕਹਿੰਦੇ ਮੀਂਹ ਪੈਣਾ।
ਕੱਲ ਤਾਂ ਇੱਕ ਨਹੀਂ ਕਹਿੰਦਾ ਹੀ ਪੈਣਾ।
ਮੈਂ ਉਹਨੂੰ ਕਿਹਾ ਵੀ ਪੈਣਾ ਨਹੀਂ, ਮੀਂਹ ਨਹੀਂ ਪੈਂਦਾ ਹਲੇ।
ਕਿਆ ਪਤਾ ਤਾਂ ਹੁਣ।
ਉਹ ਨਹੀਂ, ਇੰਨੀ ਛੇਤੀ ਨਹੀਂ ਪੈਂਦਾ ਹੁੰਦਾ।
ਪਰ ਸਿਆਲ ਵਾਲਾ ਵੀ ਐ, ਇਹ 10-12 ਦਿਨ ਕੱਢ ਦਿੰਦਾ ਪੈਂਦਾ ਪੈਂਦਾ।
ਬਸ ਫਿਰ।
ਹਾਂ। ਸਿਆਲ ਵਾਲਾ ਇਹ ਤਾਂ ਉਹੀ। ਠੀਕ ਹੈ।
ਆਹ ਦੇਖ ਤੇ ਇੱਧਰ। ਤੇ ਥੋੜਾ ਜਿਹਾ ਖੁਸ਼ਕ ਦਾ ਖੇਤ।
ਖੁਸ਼ਕ ਨਹੀਂ, ਠੀਕ ਦਾ ਖੇਤ ਹੈ, ਖੁਸ਼ਕ ਕਿੱਥੇ ਦਾ? ਠੀਕ ਤਾਂ ਬਾਬੂ, ਖੁਸ਼ਕ ਖਾਸ਼ਕ ਕੋਈ ਨਹੀਂ ਖੇਤ ਹੁਣ। ਹੁਣ ਠੰਡ ਆ ਥੋੜੀ, ਹੋਰ ਕੁਝ ਨਹੀਂ ਬਸ। ਟਾਈਮ ਲੈ ਕੇ ਜੰਮਦੀ ਕਣਕ। ਹੋ। ਨਿਕਲਿਆ ਕਿਧਰੇ ਤੇ? ਆਹ ਦੇਖ, ਆਹ ਦੇ ਜੰਮਦੀ। ਆਹ ਦੇ, ਦਿਖਦੀ ਹੈ?
ਹਾਂ, ਤੁਰ ਪਈ। ਤੁਰ ਪਈ, ਤੁਰ ਪਈ।
ਤੁਰੀ ਵੀ ਹੈ।
ਨਿਕਲ ਆਉਣੀ 5-4 ਦਿਨ ਮਾ।
5-4 ਦਿਨ ਨਿਕਲੂਗੀ ਜਾਂ ਹੋਰ? ਜਾਂ ਤੁਰ ਪਿਆ ਵੀ ਫੇਰ ਤਾਂ ਛੇਤੀ ਨਿਕਲਿਆ ਹੁੰਦਾ ਹੈ।
ਉਹਦਾ ਹੈ ਉਹ। ਨਿਕਲ ਆਉਣਾ।
ਹੋ ਗਈ ਖੜੀ ਹੈ ਨਾ।
ਹੁਣ ਤਾਂ ਦਣਾ ਇਹਦਾ ਮੈਂ ਇਹਨਾਂ ਨੇ ਸੁਕਾ ਲੈਣੀ, ਉਹ ਵੀ ਠੀਕ ਹੋ ਗਈ ਫਿਰ।
ਹਾਂ, ਠੀਕ ਆ, ਪਾਣੀ ਲਾ, ਉਹ ਜੇ ਪਾਣੀ ਲਾਏ ਲੱਗੇ ਨਾ, ਫੇਰ ਕਮਲਾਉਂਦੀ ਨਹੀਂ ਇਹ। ਇਹਨਾਂ ਨੇ ਲਾਤੀ ਸੁੱਕੇ ਵਾ, ਫੇਰ ਲਾਇਆ ਪਾਣੀ। ਲਾ ਵੀ ਸੰਘਣੀ ਦਿੱਤੀ ਬਹੁਤ।
ਨੇੜੇ ਲਾਤੀ ਨਾ ਜ਼ਿਆਦਾ।
ਜ਼ਿਆਦਾ ਨੇੜੇ ਆ ਇਹ।
ਹਾਂ।
ਹੈ ਕਿ ਨਹੀਂ?
ਅਮਰੂਦ ਤੋੜ ਫਿਰ ਇੱਕ।
ਤੋੜਦੇ ਆ, ਹਲੇ ਮੜ ਜਾ ਧੁੱਪ ਜੀ ਲੱਗਣ ਦੇ ਸਰੀਰ ਨੂੰ। ਉਹਨਾਂ ਨੇ ਗੰਨਾ ਵੀ ਦਿੱਤਾ ਉੱਥੇ।
ਪਰ ਬਾਬਾ ਨੇ ਵੀ ਕੱਲ ਚਲਾ ਦੀ 18 ਉਰਲਾ।
ਹਾਂ। ਆਹ।
ਆਹ ਖੇਤ ਚੱਕੀ 18 ਵਾਲੇ।
ਉਹ ਦੋ ਪਰਚੇ ਹੋਣੇ ਚੱਕਦੇ ਨੂੰ। ਉੱਥੇ ਵਾਲਾ ਪਾ ਕੇ ਦੋ ਹੋਣੀ ਆ ਯਾਰ ਇੱਧਰ।
ਬਸ।
ਜੇ ਮਾੜਾ ਮੋਟਾ ਘਟ ਗਿਆ 10-20 ਭਰੀ ਉੱਧਰ ਤੇ ਬਾਅਦ।
ਬਸ ਫਿਰ ਉਹ ਉੱਧਰ ਸ਼ੁਰੂ ਕਰ ਦੇਣਾ ਆਪਾਂ ਨੇ, ਪਰਲੀ ਸਾਈਡ ਤੇ ਚੱਕਣਾ।
ਹੋਰ ਕਿਆ?
ਲਾਈਏ ਹੁਣ ਵੱਢਾ।
ਆਹ। ਉਧਰ ਦੇਖ ਕੇ ਆਈਏ। ਪਾਲੀ ਸਿਰੇ। ਹਨਾ? ਅੱਜ ਲਾਈਟ ਆਈ ਨਹੀਂ ਹਲੇ, ਕੱਲ ਆ ਗਈ ਤੀ ਮੈਂ ਕਹਿੰਦਾ। ਤੇ ਲੇਟ ਆਈ ਹੈ।
ਪਤਾ ਨਹੀਂ ਹੁਣ। ਆ ਦੇਖ, ਆਹ ਗਿੱਲਾ ਦਾ ਖੇਤ, ਥੋੜਾ ਡਲੀ ਜੀ ਬਣੀ ਵੀ ਆ ਦੇ।
ਤਾਂ ਹੀ ਬਣੀ ਵੀ ਹੈ, ਗਿੱਲਾ ਨਾ, ਇਹ ਨਰਮ ਤਾਂ ਉਹ ਬਸ। ਹਨਾ?
ਹਾਂ।
ਇਹ ਥੋੜਾ ਜਿਹਾ ਨਰਮ ਤਾਂ। ਚੱਲ ਇਹਨੂੰ ਤਾਂ ਫਰਕ ਨਹੀਂ ਹੈਗਾ।
ਜੰਮੇ ਆਉਣੀ ਹੈ ਤਾਂ।
ਜੰਮੇ ਆਉਣੀ ਸਭ।
ਇਹਨੂੰ ਤਾਂ ਜ਼ਿਆਦਾ ਹੀ ਕਹਿੰਦੇ ਪੂਰੀ ਗਿੱਲ ਚਾਹੀਦੀ ਆ।
ਹੋਰ?
ਫਿਰ ਵਧੀਆ ਜੰਮਦੀ ਆ।
ਕੱਲ ਮੈਂ ਦੇਖਿਆ ਤਾਂ ਮੰਡ ਮਾ ਜਿਹੜੇ ਆਪਾਂ ਦਾਣੇ ਸਿੱਟੇ ਤੇ ਥੋੜੇ ਰੜੇ ਹੋ ਗਏ ਹੁਣ। ਉਹਦੇ ਨਾਲੇ ਰਲ ਗਏ ਬਸ, ਸਮਝ ਲੈ।
ਫੇਰ।
ਸਪੀਡ ਨਾਲ ਵੱਧਦੇ ਆ ਨਾ ਹੁਣ, ਉੱਪਰੇ ਪਈ ਦੀ ਨਾ। ਜੰਮਣੇ ਨੂੰ ਥੋੜਾ ਟਾਈਮ ਲਿਆ ਉਹਨੇ। ਜਿਹੜਾ ਦਾਣੇ ਨੇ। ਫਿਰ ਹੁਣ ਮਿੱਟੀ ਲੱਗ ਗਈ ਐ, ਜੜ ਫੜ ਕੇ ਐ ਨਾ, ਜਿਹੜਾ ਦਾਣਾ ਹੋ ਗਿਆ।
ਹਰਿਆਈ ਲੱਗ ਗਈ ਪੈਣ ਹੁਣ ਤਾਂ।
ਪੂਰੀ, ਪੂਰੀ ਹਰਿਆਈ।
ਬਸ ਠੀਕ ਆ।
ਦਾ ਲਾਈਨਾਂ ਆਈ ਚਮਕਦੇ, ਜਗਨਾ ਉਹ ਖੇਤ ਚਮਕਦੇ ਆ ਕਣਕ ਵਾਲੇ, ਇੱਕਣਾ ਚਮਕਦੇ ਦੂਰ ਤੇ ਹੁਣ ਤਾਂ।
ਬਸ।
ਕੋਈ ਸਜ਼ਾ ਨਹੀਂ ਰਹੀ, ਸਭ ਜੰਮੇ ਹੀ।
ਹੋਰ।
ਸਾਰੀ ਜੰਮੇ ਹੀ। ਗੰਨਾ ਇਹ ਵੀ ਬਹੁਤ ਲੰਬਾ ਹੈ।
ਕੱਦ, ਬਲ ਖਾ ਬਲ ਖਾ ਗਿਆ ਇਹ।
ਥੋੜਾ ਟੇਢਾ ਹੋ ਗਿਆ। ਥੋੜਾ ਬਲ ਖਾ ਗਿਆ ਹੁਣ। ਗੰਨਾ ਲਵਾਈ।
ਗੋਡਣੀ ਜੀ ਲਾ ਗਿਆ ਇਹ।
ਹੈਂ?
ਗੋਡਣੀ ਜੀ ਵੀ ਲਾ ਗਿਆ।
ਹਲ ਜਿਹੜਾ ਹੋਇਆ।
ਮਾਮਾ ਕਹਿੰਦਾ ਗੰਨੇ ਨੂੰ ਤਿੰਨ ਵਾਰੀ ਘੜੀਸ ਘੜੀਸ ਕੇ ਛਿੱਲੂਗੇ ਆ ਇਹ। ਅੱਜ ਕਿਹੜਾ ਮਰਜ਼ੀ ਛਿੱਲਣ।
ਹਾਂ।
ਅੱਜ ਕਿਹੜਾ ਮਰਜ਼ੀ ਛਿੱਲਣ, ਠੀਕ ਗੱਲ।
ਆਹੋ। ਉਹਨੇ ਦੇਖਿਆ ਹੋਣਾ ਹੈ ਫੋਟੋ।
ਇਹਦਾ ਗੌਂਡੀ ਬਹੁਤ ਹੈ ਗੰਨੇ ਮਾ।
ਹੈ ਜਾਂ ਜੰਮਿਆ ਹੋਇਆ ਦੁਬਾਰੇ।
ਬਹੁਤ ਗੌਂਡੀ ਜਿੰਨੀ। ਥੱਲੇ ਦੁਬਾਰੇ ਤੇ ਫੁੱਟਿਆ ਨਾ। ਇਹ ਸਰੋਂ ਬੀਜਿਆ, ਸਰੋਂ ਲੇਟ ਨਹੀਂ ਆਂਦੀ ਆਹ।
ਖਬਰੇ ਕੁਛ ਹੋਰ ਬੀਜਿਆ।
ਨਾ, ਨਾ, ਸਰੋਂ ਹੋਊਗੀ।
ਮੈਨੂੰ ਰੇਹ ਪਾਇਆ ਪਿਆ ਲੱਗਦਾ ਦੇਸੀ।
ਰੇਹ ਪਾ ਕੇ ਦੇਸੀ ਇਹਨਾਂ ਨੇ ਗੰਨਾ।
ਲਫਾਫਾ ਹੀ ਲਫਾਫਾ ਪਿਆ ਤਾਂ ਹੀ।
ਸਰੋਂ ਬੀਜੀ ਆ ਇਹ।
ਤਾਂ ਹੀ ਲਫਾਫਾ ਹੀ ਲਫਾਫਾ ਪਿਆ।
ਸਰੋਂ ਲੇਟ ਹੈ ਹੁਣ ਇਹ। ਸਰੋਂ ਹੋ ਗਈ ਲੇਟ।
ਤਾਂ ਹੀ ਲਫਾਫਾ ਹੀ ਲਫਾਫਾ ਪਿਆ।
ਹੋਰ?
ਢੇਰ ਚੱਕਿਆ ਹੋਣਾ।
ਢੇਰ ਵੀ ਕਿਸੇ ਤੇ ਮੁੱਲ ਲਿਆ ਹੋਣਾ ਇਹ।
ਹਾਂ, ਲਫਾਫਿਆਂ ਵਾਲਾ ਤਾਂ ਹੀ।
ਲਫਾਫੇ ਆ।
ਸਰਫ ਵਾਲੇ ਵਿੱਚ।
ਜ਼ਿਮੀਦਾਰ ਨੇ ਆਪਣੇ ਢੇਰ ਮਾ ਤੈਨੂੰ ਲਫਾਫਾ ਨਹੀਂ ਮਿਲ ਸਕਦਾ।
ਬਸ।
ਸਮਝਿਆ ਗੱਲ? ਇਹਦਾ ਲਫਾਫਾ ਹੀ ਲਫਾਫਾ ਪਿਆ, ਇਹ ਤਾਂ ਚੁੱਕ ਲਵੇ ਝੋਲੀ ਨਾਲ, ਚੁੱਕ ਲਵੇ ਇਹਨੂੰ, ਚੁੱਕ ਕੇ ਅੱਗ ਲਾ ਲਵੇ। ਠੀਕ ਨੀ? ਸਰੋਂ ਹੀ ਕਰੀ ਹੁੰਦਾ ਬਾਈ।
ਸਰੋਂ ਹੀ ਆ?
ਸਰੋਂ ਕਰੀ ਹੋਈ।
ਲੇਟ ਆ ਯਾਰ ਹੁਣ ਤਾਂ ਸਰੋਂ ਤਾਂ।
ਹੈਂ?
ਸਰੋਂ ਲੇਟ ਨਹੀਂ ਹੈਗੀ?
ਸਰੋਂ ਲੇਟ ਆ, ਮੈਨੂੰ ਦੱਸਦਾ ਹੈਗਾ। ਆਇਆ ਦੱਸ ਇਹ ਨਾ।
ਆਪਾਂ ਵੀ ਜੇ ਆਪਾਂ ਨੂੰ ਰੇਹ ਮਿਲ ਗਿਆ, ਆਪਾਂ ਰੇਹ ਪਾ ਕੇ ਬੀਜਣਾ ਦੁਬਾਰੇ ਇਹਦੇ ਚ।
ਚੱਲ ਜਾ।
ਗੰਨਾ ਇੱਧਰ।
ਰੇਹ?
ਹਾਂ, ਦੇਸੀ ਰੇਹ ਪਾ ਕੇ ਬੀਜੂਗੇ।
ਰੇਹ ਪਾ ਕੇ ਬੀਜਣਾ ਗੰਨਾ ਤਾਂ।
ਦੇਸੀ ਰੇਹ ਪਾ ਚੱਕ ਲੂੰਗੇ, ਮਿਲ ਗਿਆ ਜੇ।
ਆਹੋ, ਦੇਖ ਲੂੰਗੇ।
ਸੱਤ ਕੁ ਟਰਾਲੇ ਪਾ ਦੇਣੇ, ਛੇ ਸੱਤ ਬਹੁਤ ਆ। ਵਿੱਘੇ ਚ ਟਰਾਲਾ ਬਹੁਤ ਆ।
ਬਾਹ ਸਵਾਰ ਕੇ ਇਹਨੂੰ ਸੁਕਾਈ ਜਾਵੇ। ਕੰਪਿਊਟਰ ਕਰਕੇ ਇਹਨੂੰ।
ਫੇਰ ਬਾਅਦ ਮਾ।
ਫੇਰ ਬਾਅਦ ਮਾ ਬੀਜਣਾ। ਪਲਟਾਵੇਂ ਮਾਰ ਦੇ ਸਾਲੇ ਨੂੰ ਵੀ ਕਿਸੇ ਨੂੰ।
ਪਲਟਾਵੇਂ ਮਾਰਨੇ ਆ।
ਦੇਖ ਕਿੰਨੀ ਕੌਂਡੀ ਹੈ।
ਉਹੀ ਤਾਂ ਹੈ।
ਹਾਂ।
ਇਹ ਕਾਹਤੇ ਇੰਨੀ ਹੋ ਗਈ?
ਬਹੁਤ ਹੋ ਗਈ, ਗੰਨਾ ਉੱਪਰ ਸੁੱਕ ਗਿਆ, ਹੇਠ ਤੇ ਫੁੱਟਿਆ ਆ ਉਹ। ਉੱਪਰ ਆ ਕੇ ਸੁੱਕ ਗਿਆ, ਇਹ ਤਾਂ ਥੱਲੇ ਚੱਲ ਪਿਆ ਇਹ।
ਬਸ।
ਹੈਂ? ਦੇਖ ਤਾਂ ਕਿਹੜੇ ਹਿਸਾਬ ਨਾਲ ਖੜੀ ਵਿੱਚ। ਬਹੁਤ ਖੜੀ ਹੈ।
ਬਥੇਰਾ ਏ। ਘਰ ਪੂਰਾ ਕਰ ਜਾਣਾ ਬਸ ਇਹਨੇ ਆਪਣਾ ਯਾਰ। ਆਪਣਾ ਘਰ ਪੂਰਾ ਕਰ ਜਾਣਾ ਇਹਨੇ, ਗੰਨੇ ਨੇ।
ਸੱਤੀਆਂ ਪਤਾ ਲੋਕਾਂ ਨੂੰ ਹੁਣ ਮੇਰੀ ਗੱਲ ਸੁਣ ਲੈ, ਆ ਕੇ ਬੰਨਣੇ ਵੀ ਮਿਲਣਾ ਨਹੀਂ ਗੰਨਾ। ਇਹਦੇ ਨਾਲ ਗੌਂਡੀ ਹੈਗੀ ਥੱਲੇ, ਇਹਨਾਂ ਵੱਧ ਹੋ ਜਾਣਾ ਇਹਨੇ। ਫੇਰ ਵੀ ਠੀਕ ਹੈ, ਲੋਕਾਂ ਨਾਲੋਂ ਤਾਂ ਵਧੀਆ ਹੈ ਨਾ। ਥੋੜੀ ਜਿਹੀ ਸਾਈਡ ਤੇ ਸਾਡੀ ਬੀਜੇ ਘਟ ਗਿਆ ਤਾਂ ਸਾਡਾ, ਨਹੀਂ ਸਾਰੇ ਹੀ ਇਹੀ ਹੋਣਾ ਤਾਂ। ਬਾਹਰ ਬਾਹਰ ਤਿਆਰ ਬੀਜ ਤੇ।
ਕਣਕ ਤਾਂ ਤਕਰੀਬਨ ਬਿਜਾਈ ਹੋਏਗੀ ਸਾਰਿਆਂ ਦੀ, ਹਨਾ? ਹੁਣ ਤਾਂ ਬਿਜਾਈ ਸਾਰੀ ਤਕਰੀਬਨ ਹੋਈ ਹੋਈ ਹੋਈ, ਇੱਧਰ ਨੂੰ ਆ ਸਾਰੀ ਹੋਈ ਹੋਈ ਹੈ। ਹੁਣ ਤਾਂ ਗੰਨਾ ਹੀ ਚੱਲਣਾ ਬਸ।
ਨਾਲੇ ਖੇਤ ਆ ਹੁਣ, ਜਿਹਦਾ ਗੰਨਾ ਖਾਲੀ ਹੋਈਗਾ ਉਹਨੇ ਬੀਜਣੀ ਹੈ। ਉਹ ਵੀ 20 ਦਿਨ ਜਿਹਦਾ ਖਾਲੀ ਹੋ ਗਿਆ ਤਾਂ ਠੀਕ ਹੈ। ਯਾਰ ਪਾਣੀ ਲਾਇਆ ਨਹੀਂ ਇਹਨਾਂ ਨੇ ਯਾਰ, ਪਾਣੀ ਮੰਗਦੀ ਹੈ ਕਣਕਾਂ ਤਾਂ।
ਲਾਉਂਗੇ, ਗਿੱਲ ਚ ਬੀਜੀ ਵੀ ਪੂਰੀ ਚ।
ਹੈ ਤਾਂ ਰੌਣੀ ਕਰਕੇ ਬੀਜੇ ਵੇ ਆ।
ਤਾਂ ਹੀ ਨਹੀਂ ਲਾਇਆ ਹੈਗਾ।
ਹਾਂ, ਰੌਣੀ ਕਰਕੇ ਬੀਜੇ ਵੇ ਆ।
ਇੱਧਰ ਨੂੰ ਚੱਲੀਏ।
ਸੂਹਾ ਜਗ੍ਹਾ ਨਹੀਂ ਹੈਗਾ ਪਾਣੀ ਕਰਕੇ ਨਾ।
ਉਹ ਗੰਨਾ ਭਰ ਦਿੰਦੇ ਆ, ਇਹ ਵਾਢਾ ਲੱਗਣਾ ਹਲੇ ਉਰੇ ਮੁੰਡੇ ਨੂੰ। ਉਹ ਭਰ ਦਿੰਦੇ ਉਧਰਲਾ। ਆਹ ਦੇ ਸੂਰ ਆਇਆ ਹੋਇਆ। ਹੈਂ? ਸੂਰ।
ਸੂਰ ਹੈ? ਸੂਰ, ਸਾਲੇ ਸੂਰਾਂ ਨੇ ਵੀ ਘੁੰਮਣਾ ਹੀ ਆ ਭਾਈ, ਆਹ ਤਾਂ ਨਹਿਰ ਹੈ ਕੋਲ।
ਹੋਊਗਾ ਵਿੱਚ ਹੀ ਤੇ।
ਹੋਊਗਾ ਤਾਂ ਹੁਣ ਮੇਰੀ ਗੱਲ ਸੁਣ ਲੈ, ਇਹ ਸਾਈਡ ਚ ਆਉਂਦੇ ਆ, ਸੂਰ ਦਿਖਦਾ ਤਾਂ ਹੈ ਨਹੀਂ ਕਿੱਥੇ। ਕਿੱਥੇ ਦਿਖੂਗਾ ਸੂਰ ਉਹਦੇ? ਵਿੱਚ ਪੈੜ ਦਾ ਪਤਾ ਲੱਗਣਾ।
ਰਹਿਣ ਦੇ, ਆਇਆ ਬਾਹਰ ਨਿਕਲਿਆ ਤੂੰ। ਹੈਂ? ਤਕੜਾ ਗੰਨਾ ਪੂਰਾ ਐਨ ਵਿੱਚੇ ਵੀ।
ਪੂਰਾ ਫਸਿਆ ਪਿਆ ਐਨ। ਹੈਗੀ ਆ ਭਾਈ, ਵਧੀਆ ਵਾਲੀ ਉਹ ਆ ਵੀ। ਵਧੀਆ ਵਾਲੀ ਉਹ ਆਈ ਆ। ਹਾਂ। ਵਾਹ, ਇਹ ਗੱਡੀ ਖੜਾ ਕਰਨਾ, ਉਹਦੇ ਮੈਂ ਨੀਚੇ ਹੇਠ ਟਿਕਦਾ ਹੱਥ ਪੈੜ।
ਲੰਘ ਜਾਂਦਾ।
ਹੈਂ?
ਉਹ ਚ ਤਾਂ ਲੰਘ ਜਾਂਦਾ।
ਹਾਂ।
ਠੀਕ ਐ ਨਹੀਂ ਤਾਂ।
ਗੰਨਾ ਠੀਕ ਆ। ਇਹਦੇ ਮੈਂ ਨਾ ਖੜਦਾ ਨਹੀਂ ਚਾਨਣੇ ਮੈਂ।
ਖੱਬਲ ਚ ਵੀ ਨਹੀਂ
ਜਿਹੜਾ ਗੰਨਾ ਗਿਰਿਆ ਪਿਆ, ਉਹ ਮਾ ਸਾਹ ਟਿਕਦਾ ਫਿਰ ਇਹ। ਘੁਸੇ ਬਣਾ ਲੈਂਦਾ ਵਿੱਚ। ਹੈਨਾ? ਲਿਖਿਆ ਭਾਈ ਆ ਦੇ ਵੀ ਤੈਨੂੰ ਤਾਂ।
ਆਹੋ, ਇਹ ਤਾਂ ਖੜਾ ਹੈ।
ਪੈੜ।
ਲੰਘ ਗਿਆ ਲਾਗ ਲਾਗ।
ਲਾਗ ਲਾਗ ਲਿਖਿਆ ਭਾਈ ਆ।
ਪਹਿਲਾਂ ਹੀ ਆ ਇਹ।
ਹਾਂ।
ਚੱਲੀਏ ਫਿਰ। ਗੁੱਲੀ ਡੰਡਾ ਦੇਖ ਲੈ ਕਿੰਨਾ ਜੰਮਿਆ ਵਿੱਚ। ਕਿ ਧਾਨ ਹੈ?
ਧਾਨ ਹੈ।
ਗੁੱਲੀ ਡੰਡਾ ਵੀ ਜੰਮਦਾ।
ਇਹ ਤਾਂ ਗੰਨਾ ਮਾੜਾ ਹੀ ਯਾਰ।
ਆ ਕਾਇਮ ਆ ਪੂਰਾ ਐ ਨਾ, ਕੰਧ ਵਾਂਗ ਤਾਂ ਖੜਾ ਹੈ।
ਹੁਣ ਪਾਣੀ ਨਹੀਂ ਆਉਣਾ ਗੰਨੇ ਨੂੰ। ਇਹ ਲੀਹ ਨੂੰ ਔਖਾ ਹੋ ਜਾਂਦਾ ਗਿੱਲਾ ਕੱਢਣਾ।
ਗਿੱਲਾ ਤਾਂ ਪਿਆ।
ਮੀਂਹ ਮੂੰਹ ਪੈ ਗਿਆ ਕੁਛ ਕਹਿ ਲਾ। ਨਹੀਂ, ਲੋੜ ਨਹੀਂ ਪਾਣੀ ਦੀ, ਗਿੱਲਾ ਪਿਆ ਗੰਨਾ ਵਿੱਚ। ਆਪਾਂ ਨੇ ਹੁਣੀ ਭਰਿਆ ਤਾਂ ਜਾਂ।
ਹਾਂ।
ਅੱਜ ਜਿੱਧਰ ਰੌਣੀ ਕਰਿਆ ਯਾਰ ਉਹ।
ਉਦਣੇ ਭਰੇ ਆ।
ਉਦਣ ਭਰਿਆ। ਜਿੱਧਰ ਇਹਨਾਂ ਨੇ ਪਾਣੀ ਲਾਉਣਾ, ਇੱਧਰ ਫੇਰ ਪੈ ਜਾਣਾ ਪਾਣੀ।
ਦਿਖਦਾ ਹੀ ਹੈ ਵੀ ਪੈਣਾ। ਦਿਖਦਾ ਹੀ ਹੈ ਵੀ ਪੈਣਾ।
ਹਾਂ।
ਚਲੋ ਜੀ।
ਹੋਰ?
ਚੱਲ ਚੱਲੀਏ ਫਿਰ।
ਚੱਲ ਚੱਲੀਏ, ਦੇਖੀਏ। ਉਹ ਐਂ ਵਜਾਈ ਦੀ ਐ।
ਨਹੀਂ, ਨਹੀਂ, ਇਹ ਕੋਈ ਕਹਿੰਦਾ ਯਾਰ ਹੋਰ।
ਘਰ ਦੇ ਗੰਗੇ।
ਕਹਿੰਦਾ ਕਿ ਜਾਦੂ ਦਿਖਾਉਂਦਾ?
ਹਾਂ, ਕਿੱਕਣ? ਦੁਬਾਰਾ ਦੱਸ। ਹਾਂ, ਹਾਂ। ਇਹਦੇ ਨਾਲ ਕਹਿੰਦਾ ਘੱਟ ਵੱਧ, ਇਹਦੇ ਨਾਲ ਵੱਧ।
ਐ ਨਹੀਂ ਵੱਜਦੀ ਇਹ ਗੱਲ ਬਾਬਾ ਇਹਨੂੰ।
ਓ ਇਹਨੂੰ ਕੱਸ ਤਾਂ ਲੋ ਪਹਿਲਾਂ। ਆ ਕਸੋ ਤਾਂ ਸਹੀ ਨੂੰ, ਆਹ ਕਾਸੀ ਤੇ ਤਾਂ ਹੀ ਤੇ ਟਾਈਟ ਹੋਣੀ ਆ, ਉਹ ਗੱਭੇ ਸੈਂਟਰ ਲਿਆ।
ਢੋਲਕੀ ਚੱਕੀ ਫਿਰਦੇ ਨੂੰ ਸਮਝਾਓ ਵੀ ਭਾਈ ਐਂ ਕਸ ਹੋਣੀ ਆ ਇਹ। ਛੱਡ ਦੀ। ਇਹ ਐਂ ਕਸ, ਉਹ ਸਾਲਾ। ਹੱਥ ਮਾਰੀ, ਹੱਥ ਤੇਰੇ ਪਏ ਮੇਰੇ।
ਬਾਹਰ ਕੱਢ ਲੈ, ਤੂੰ ਵੀ ਤਾਂ ਗਲੇ 'ਚ ਕੱਸਦਾ ਉਹਦੇ।
ਲੈ, ਲੈ। ਆਹ ਤਾਂ ਪੂਰੇ ਪਾਸੋਂ ਕੱਢਿਆ ਪਏ ਨੇ। ਲੈ ਦੇਖ ਗੁਰਿੰਦਰ, ਹੁਣ ਬੋਲਦੀ ਆ ਹੁਣ ਢੋਲਕੀ। ਦੇਖ ਤਾਂ।
ਮੇਰਾ ਗਲ ਘੁੱਟਦੀ।
ਨਹੀਂ ਘੁੱਟਦੀ, ਚੱਲ। ਲੈ।
ਉਹ ਥੱਲੇ ਉਤਰ ਕੇ ਖੜ ਕੇ ਵੱਜਣੀ ਆ, ਇਹ ਤਾਂ ਵੱਜਣੀ ਹੋਣੀ ਦਿੱਤੇ ਇਹ। ਥੱਲੇ ਖੜ ਹੁਣ।
ਇਹ ਲੈ, ਇਹ ਲੈ।
ਗੈਲ ਫਿਰ ਗੀਤ ਛੱਡ, ਤਾਂ ਹੀ ਤਰਜ਼ ਨਿਕਲੂਗੀ। ਗੈਲ ਗੀਤ ਲਾ। ਚੱਲ ਵਜਾ ਫਿਰ।
ਠੀਕ ਆ।
ਹਾਂ।
ਮਦਾਰੀ ਆ ਗਿਆ।
ਕਾਲੂ ਮਦਾਰੀ ਆਇਆ, ਗਾਣਾ ਗਾ ਨਾਲ।
ਇੱਥੇ ਪਰਾਲੀ ਕੱਢ ਨਾ ਲਈ ਕਿਤੇ, ਕੋਈ ਭੱਜਣ ਨੂੰ ਜਗ੍ਹਾ ਲੱਭਣੀ ਹੈਗੀ। ਕਿਤੇ ਕੋਈ ਕੱਢ ਲਵੇ।
ਓ ਗੁਰਿੰਦਰ।
ਲੈ, ਆਹ ਕੰਘੀਆਂ ਵਜਾਉਣੇ ਨੂੰ ਫਿਰਦਾ।
ਕਾਲੂ ਮਦਾਰੀ, ਕਾਲੂ ਮਦਾਰੀ ਗਾ ਦੇ ਨਾਲ, ਕਾਲੂ ਮਦਾਰੀ ਗਾ ਦੇ ਨਾਲ।
ਕਾਲੂ ਮਦਾਰੀ ਆ ਜਿਹੜਾ।
ਆ ਲੈ ਚੱਲ, ਕਰ ਦੇ, ਕਰ ਦੇ।
ਫੋਨ 'ਚ ਦੇਖਦਾ ਹੁੰਦਾ।
ਹੈਂ?
ਜਿਹੜਾ ਫੋਨ 'ਚ।
ਹਾਂ।
ਹਾਂ, ਚੱਲ ਗਾ ਦੇ ਜਿਹੜਾ ਗਾਣਾ। ਚੱਲ ਫਿਰ।
ਕਹਿੰਦਾ ਇਹ ਹੈ ਕਾਲੂ ਮਦਾਰੀ।
ਇਹ ਕਹਿੰਦਾ ਮੈਂ ਸਾਰੇ ਦਾਦੂ ਲੱਭ ਲਏ, ਮੈਨੂੰ ਕਹਿ ਕੇ ਗਏ ਵੀ ਮੋਟਰ ਪੰਪ ਚੱਲਿਆ, ਕਹਿੰਦਾ ਉਹਦੇ ਹੈ ਨੀ, ਉੱਥੇ ਖੜਾ ਹੈ ਇਕੱਲਾ ਹੀ।
ਅਸੀਂ ਮੋਟਰ ਪਰ ਤੇ ਉਹ ਆ ਕੇ ਆਏ ਆ, ਪਰ ਕਣਕ ਦੇਖਣ ਗਏ ਤੇ।
ਇਹ ਤਾਂ ਉਰੇ ਨੂੰ ਆਇਆ ਨਾ ਵੀ ਉਰੇ ਆ ਗਏ ਉਹ।
ਕਾਲੂ ਮਦਾਰੀ।
ਚਲਾ ਤਾਂ ਮਾੜੀ ਸੁਰ ਲਾ ਦੇ।
ਲਾ ਦੇ ਸੁਰ ਹੁਣ। ਹੋ। ਉਹ ਲਾ ਦੇ ਯਾਰ, ਐਂ ਥੋੜੋ ਵੱਧਦੀ ਹੁੰਦੀ ਹੈ। ਜੇ ਗੀਤ ਨਹੀਂ ਗਾਉਣਾ ਇਹਦਾ ਕਿਆ ਫਾਇਦਾ ਇਹ?
ਗੀਤ ਗਾ ਨਾਲ।
ਹਾਂ।
ਪਹਿਲਾਂ ਤਾਂ ਮੈਂ ਸਹੀ ਤਰੀਕੇ ਤੇ ਢੋਲਕੀ ਦਾ ਵਜਾ ਕੇ ਦਿਖਾ ਦਵਾਂ।
ਤੇ ਤਾਂ ਹੀ ਵੱਜੂਗੀ।
ਇੱਧਰ ਮੂੰਹ ਕਰ, ਮੇਰੇ ਵੱਲ ਨੂੰ ਮੂੰਹ ਕਰਕੇ।
ਗੈਲੇ ਤਰਜ਼ ਨਿਕਲਣੀ ਆ।
ਚੱਲ ਗਾ।
ਗਾ ਹੁਣ। ਗਾ, ਕਿਹੜਾ ਗਾਣਾ ਹੈ?
ਦਾਦੂ।
ਹਾਂ।
ਜਦੋਂ ਦੁਬਾਰਾ ਤੇਰੇ ਉੱਪਰ ਜਾਊਂਗਾ ਨਾ, ਮੇਰੇ ਵਾਸਤੇ 150 ਦਾ ਮਾਈਕ ਆਉਂਦਾ ਹੈ।
ਹਾਂ। ਹਾਂ।
ਉਹ ਲਿਆਈਂ।
ਫਿਰ ਤੂੰ ਗਾਉਣ ਲੱਗੂਗਾ, ਹਟ ਜਾ।
150 ਦਾ ਮਾਈਕ ਹੁੰਦਾ ਕਹਿੰਦਾ।
150 ਦਾ ਰੇਟ ਵੀ ਦੱਸਤਾ ਉਰੀ ਬੈਠੇ ਨੇ।
ਇਹਦਾ ਕਹਿੰਦਾ, ਇਹ ਤਾਂ ਸਾਰਾ ਸਮਾਨ ਮੰਗਦਾ ਕਹਿੰਦਾ।
ਮਾਈਕ ਵੀ ਲਿਆ ਦੋ।
ਹੋਰ ਕੀ, ਸਾਰਾ ਸਮਾਨ ਮੰਗਦਾ। ਕਹਿੰਦਾ ਗਾਉਣੇ ਵਾਲਾ ਮਾਈਕ ਵੀ ਲਿਆ ਕੇ ਦੋ ਮੈਨੂੰ। ਮੈਂ ਕਰਦੇ ਰਾਜੂ ਨੂੰ ਫੋਨ ਇੱਧਰ ਭੈਣੀ ਵਾਲੇ।
ਇਹ ਤਾਂ ਤਮਾਸ਼ਾ ਕਰਨ ਵਾਲਾ ਕੰਮ ਸ਼ੁਰੂ ਕਰ ਦੂੰ।
ਹਾਂ, ਉਹੀ ਹੈ ਹਲੇ ਸੁਰ।
ਉਹਨੇ ਕੰਘੇ ਸਾਰੀ ਚੱਕ ਲਿਆ ਘਰ ਤੇ ਗਏ।
ਪਰ ਦਾਦੂ, ਮੇਰੇ ਤਾਂ ਮੈਨੂੰ ਨਕਲੀ ਨੋਟ, ਮੈਨੂੰ ਲੱਗਿਆ ਇੱਕ ਅਸਲੀ ਨੋਟ ਪਏ ਤੇ।
ਕਿੱਥੇ?
ਮਤਲਬ ਨਕਲੀ ਨੋਟ ਪਏ ਤੇ ਮੈਂ ਅਸਲੀ ਸਮਝੀ ਗਿਆ।
ਹਾਂ।
ਮੈਂ ਦਾਦੂ ਦੇ ਸਮਝ ਗਿਆ ਤੇਰੇ। ਫਿਰ ਮੈਂ ਚੱਕੇ, ਜਦ ਪਤਾ ਚੱਲਿਆ ਨਕਲੀ ਆ। ਫਿਰ ਮੇਰਾ ਫ੍ਰੀ ਦਾ ਖਰਚਾ ਹੋ ਗਿਆ।
ਫ੍ਰੀ ਦਾ ਕੋਈ ਫਾਇਦਾ ਨਹੀਂ ਹੋਇਆ ਚੱਕਿਆ ਦਾ।
ਖਰਚਾ ਹੋ ਗਿਆ।
ਹਾਂ।
ਬੰਦਾ ਤਾਂ ਮੈਨੂੰ
ਮਿਹਨਤ ਵੀ ਕਰੀ ਚੱਕਣੇ ਦੀ।
ਜਾ ਕੇ ਨਕਲੀ ਨੋਟ ਲੱਭਣੇ ਪੈਂਦੇ।
ਕਿਆ ਕਹਿੰਦਾ?
ਨਾ, ਮੈਂ ਕਹਿੰਦਾ ਦੱਲੀ ਲਈ ਫਿਰਦਾ, 2-2 ਹਜ਼ਾਰ ਦੇ ਨੋਟ ਨਕਲੀ ਹੁੰਦੇ ਜਿਹੜੇ ਨਿਆਣੇ ਦੇ ਨਿਕਲਦੇ ਨਹੀਂ। ਉਹ ਦੱਲੀ ਨੇ ਮੈਨੂੰ ਫੜਾਤਾ ਪੰਜ ਨੋਟ। ਮੈਂ ਹੋਇਆ ਜੇ ਇਕੱਠੇ ਕਰਕੇ ਇਹਦੇ ਰੱਖ ਤੇ, ਮੈਂ ਕਿਹਾ ਇਹਨੇ ਕਿਆ ਕਰਨਾ, ਤੇ ਢੋਲਕੀ ਵਜਾਉਣੀ ਨਾਲ। ਦਾਦੂ ਤੂੰ ਬਣਾ ਵੀਡੀਓ। ਜਿਹੜਾ ਹੁੰਦੇ ਨੇ, ਖੇਲਣੇ ਖੂਲਣੇ ਦੀ ਖੇਲਾਂ ਹੁੰਦੀਆਂ। ਹਾਂ। JCB ਕੱਢੀ ਨੇ ਕੱਲ੍ਹ ਬਾਹਰ, ਛੋਟੀ ਜਿਹੀ ਖੇਲਣੇ ਵਾਲੀ। ਬਾਬੇ ਉਹਦੇ ਪੰਨੂ ਨਾਲੇ ਢੋਲਕੀ, ਨਾਲੇ ਐਂ ਮਾਰ ਕੇ ਆ।
ਕਿੱਧਰ ਭਜਾਈ?
ਹਾਂ। ਉਹਦੇ ਵਾਂਗ ਆ ਜਿਹੜਾ ਹੋਕਾ ਜਿਹਾ ਨਹੀਂ ਦਿੰਦਾ ਹੁੰਦਾ ਫਿਰ, ਸੁਣੋ, ਸੁਣੋ, ਸੁਣੋ। ਸੁਰ ਨਹੀਂ ਲੱਗਦਾ ਗੁਰਿੰਦਰ, ਸੁਰ ਨਹੀਂ ਲੱਗਦਾ।
ਸੁਰ ਕਿਆ ਲਾਉਣਾ ਇਹਨੇ?
ਲਾਉਣਾ ਹੀ ਨਹੀਂ ਆਉਂਦਾ ਸੁਰ।
ਹੁਣ ਤੈਨੂੰ ਭਈਏ ਮਿਲੇ ਨਹੀਂ?
ਜ਼ੁਕਾਮ ਨੇ ਦੱਬਿਆ ਵਾ, ਹਲੇ ਕੋਈ ਨਹੀਂ ਹੈਗਾ।
ਜਿਹੜੇ ਆਏ ਤਾਂ ਕਹਿੰਦੇ ਨੱਠ ਗਏ ਹੈ।
ਪਤਾ ਨਹੀਂ ਯਾਰ, ਮੈਨੂੰ ਨਹੀਂ ਪਤਾ।
ਖੜੀ ਹੋ, ਚੁੱਪ ਕਰ ਜਾ।
ਮੈਂ ਨਹੀਂ ਗਿਆ ਕਿਸੇ ਕੋਲ।
ਹੈਂ?
ਗਿਆ ਹੀ ਨਹੀਂ ਮੈਂ ਕਿਸੇ ਕੋਲ।
ਗਿਆ ਹੀ ਨਹੀਂ ਜਾਂ ਫਿਰ ਤੂੰ ਪਹਿਲਾਂ ਕਰਨੇ ਤੇ ਯਾਰ।
ਪਰਚੀ ਦੇ ਅੰਦਰ ਨਾ ਸੁਰ ਵੀ ਗੱਲ ਆਊਗੀ।
ਨਾ, ਨਾ, ਉਹਨੂੰ ਗੱਲ ਤਾਂ ਹੋਣੀ ਪਾਸੇ ਕਰੀ, ਠੀਕ ਨਹੀਂ ਗੱਲ, ਜਾਂ ਗੱਲ ਕਰਨੀ ਹੋ।
ਪਹਿਲਾਂ ਮੰਨਿਆ ਨਹੀਂ, ਉਹ ਕਹਿੰਦਾ ਜਦ ਆਊਗੀ ਜਦੇ ਦੇਖੂੰਗਾ।
ਹੋਰ ਮੈਂ ਇਸ ਕਾ ਕਹਿੰਦਾ ਤੈਨੂੰ?
ਮੈਂ ਗਿਆ ਹੀ ਨਹੀਂ, ਕਿਸੇ ਕੋਲ ਨਹੀਂ ਗਿਆ।
ਹਾਂ।
ਕਿਸੇ ਕੋਲ ਵੀ ਨਹੀਂ ਗਿਆ।
ਹਾਂ।
ਇਹਨਾਂ ਨੂੰ ਪੁੱਛ ਲੈ, ਕਿਆ ਕਹਿੰਦੇ, ਫੋਨ ਕਰਕੇ ਇਹਨਾਂ ਨੂੰ ਪੁੱਛ ਲਈ।
ਚੱਲ ਆ ਜਾ ਫਿਰ, ਉੱਠ।
ਜਾ ਕੇ ਆਉਂਦੇ
ਹੈਂ?
ਉੱਠ।
ਨਹੀਂ, ਦੂਏ ਪੇ ਜਾਇਆ, ਰਮੇਸ਼ ਪਾ ਵੀ ਜਾਇਆ ਉਹ।
ਦੇਖਦੇ ਚੱਲ ਕਿਸੇ ਕਿਸੇ ਕੋਲੋਂ ਜਾਊਂਗੇ ਹੁਣ।
ਹੈਂ? ਜੇ ਨਾ ਮੰਨੇ, ਰਮੇਸ਼ ਪਾ ਜਾਇਆ ਉਹ।
ਕੋਈ ਨਾ, ਦੇਖ।
ਹਾਂ, ਹਾਂ।
ਨਹੀਂ ਲਾ ਰਿਹਾ। ਕੀ ਦੱਸਾਂ? ਤੂੰ ਮੈਨੂੰ ਟਿਕਟ ਦੇ ਪਹਿਲਾਂ। ਟਿਕਟ ਪਰ ਕੁਛ ਲਿਖ ਕੇ ਦੇ ਕਿ ਕਿਆ ਗਾਣਾ ਚੱਲਦੇ।
ਤੂੰ ਗਾ ਅਰਜਨ ਵੈਲੀ ਦਾ, ਆਹੀ ਤੈਨੂੰ ਆਉਂਦਾ ਇੱਕ। ਹੋਰ ਕਿਹੜਾ ਆਉਂਦਾ ਤੈਨੂੰ?
ਬਹੁਤ ਸਾਰੇ ਆਉਂਦੇ ਆ ਤਾਂ।
ਕਿਹੜਾ ਆਉਂਦਾ?
ਗਾਣਾ ਦੇ ਕਿਹੜਾ ਗਾਉਣ ਲੱਗਿਆ ਅਰਜਨ ਵੈਲੀ ਦੇ। ਤੋਂ ਗੜਾਸੀ ਮਾਰੀ।
ਮਾਰੂਗੇ ਤੇ ਲਵਾਊ ਗੰਨਾ।
ਇਹ ਸਾਲਾ ਗਲਾਸ ਵਾਲੀ ਜਮਾਤ ਆ।
ਜਮਾਨਤਾਂ ਨੂੰ ਫਰਦ ਵੀ ਨਹੀਂ ਲੱਗਣੀ, ਲੋਨ ਆ ਸਾਰੀ ਉਮਰ।
ਲੈ ਫੜ, ਲੈ ਫੜ।
ਟਿਕਟ ਦੇ ਦੇ।
ਕਿਆ?
ਟਿਕਟ ਦੇ ਦੇ। ਆ ਟਿਕਟ ਦੇ ਦੇ।
ਕਿਆ ਹੁੰਦਾ, ਮੈਨੂੰ ਕਿਆ ਕਹੀ ਜਾਂਦਾ?
ਪੈਸੇ ਮੰਗਦਾ ਟਿਕਟ।
ਪੈਸੇ ਨਹੀਂ ਮੰਗਦਾ ਮੈਂ।
ਹਾਂ।
ਟਿਕਟ ਮੰਗਦਾ ਏ ਕਿ ਜਿਹਦੇ ਮਾਂ ਕੁਛ ਗਾਣਾ ਲਿਖ ਕੇ ਦੇ ਕਿ ਕਿਹੜਾ ਗਾਣਾ।
ਪੜ੍ਹ ਲੂੰਗਾ।
ਪਰਚੀ।
ਝੂਠੀ ਮੂਠੀ ਦਾ ਮੰਗਦਾ ਇਹ, ਝੂਠੀ ਮੂਠੀ ਦੇ ਦੇ। ਹਾਂ।
ਲਿਖਦਾ ਸਿੱਧੂ ਮੂਸੇ।
ਇੱਥੇ ਮੈਂ ਕਿਹਾ ਲਿਆ, ਹੁਣ ਸਾਰੇ ਕਾਗਜ਼ ਮੈਂ ਗਈ ਮੈਂ ਭਾਈ ਫਿਰ।
ਬਾਇਓ ਦੇ ਦੇ ਬਸ, ਐਂ ਫੜਾ ਦੇ ਕੱਲਾ ਫੜ ਬਸ।
ਬਿਸਕੁਟ ਦੇ ਪੈਕਟ ਵੀ ਪੜ੍ਹ ਲਾ। ਚੱਲ ਬਈ, ਹਾਂ, ਚੱਲ ਹੁਣ।
ਕਿਹੜਾ ਲਿਖਿਆ ਪਿਆ?
ਕਿਹੜਾ ਲਿਖਿਆ ਹੋਇਆ?
ਸਮਝ ਨਹੀਂ ਆ ਰਹੀ।
ਲੈ, ਇਹਨੇ ਕਿੱਥੇ ਗਾਉਣਾ?
ਆ ਗਿਆ, ਆ ਗਿਆ।
ਮੈਨੂੰ ਵੀ ਆ ਗਿਆ, ਆ ਗਿਆ।
ਹਾਂ।
ਮੈਨੂੰ ਦਿਖਦਾ ਹੈ ਥੋੜਾ ਥੋੜਾ, ਇਹਦੇ ਪਰ ਗਾਣਾ ਲਿਖਿਆ ਹੋਇਆ ਦਿਖਦਾ ਹੈ ਥੋੜਾ ਥੋੜਾ।
ਹਾਂ।
ਕਿ ਇਹਦੇ ਮਾ ਲਿਖਿਆ ਹੋਇਆ ਹੈ ਅਰਜਨ ਵੈਲੀ 2।
ਅਰਜਨ ਵੈਲੀ 2।
ਚੱਲ ਗਾ ਫਿਰ ਹੁਣ ਕਿਹੜਾ।
ਇਹਦਾ ਰਿਲੀਜ਼ ਹੋਣਾ।
ਅਰਜਨ ਵੈਲੀ 2 ਨਹੀਂ ਆਉਂਦਾ ਮੈਨੂੰ।
ਗੇਮ ਪਾ ਗਿਆ।
ਬਾਅਦ ਚ ਸੁਣਾ ਦੇ ਯਾਰ।
ਗੇਮ ਪਾ ਗਿਆ।
ਵੈਲੀ ਬਾਨਾ ਨਹੀਂ ਸਿਖਾਊਂਗਾ। ਹਾਂ, ਜੱਟ ਦੇ ਜੁਗਾੜਿਆਂ ਚ ਵੀ ਨਹੀਂ ਆਉਂਦਾ। ਹਾਂ, ਅਰਜਨ ਵੈਲੀ ਸੁਣਾ ਦੂੰਗਾ ਮੈਂ।
ਸੁਣਾ ਦੇ ਫਿਰ। ਚੱਲ ਬਈ।
ਢੋਲਕੀ ਨੂੰ ਫੜਾ ਤੂੰ, ਬਿਨਾਂ ਤੋਂ ਢੋਲਕੀ ਤੇ ਗਾ ਦੇਣੀ ਨੇ।
ਚੱਲ ਢੋਲਕੀ ਦੇ ਨਾਲੇ ਗੱਲ ਚੱਲੂਗਾ। ਚੱਲ ਬਈ। ਹਾਂ, ਚੱਲ ਫਟਾਫਟ।
ਅਰਜਨ
ਇਹਨੂੰ ਰੱਖ ਦੇ ਹੁਣ ਅਰਜਨ ਵੈਲੀ ਨੂੰ, ਚੱਲ।
ਅਰਜਨ ਵੈਲੀ ਨੇ।
ਅੱਜ ਕੰਗੀਆਂ ਆਪਾਂ 20 ਰੁਪਏ ਲਾਉਣੇ ਪੈਣੇ ਮੈਨੂੰ ਦਿਖਦੀ ਆ।
ਅੱਜ ਨਹੀਂ ਘਰ ਜਾਂਦੇ, ਅੱਜ ਘਰ ਨਹੀਂ ਜਾਂਦੇ।
ਹਾਂ।
ਉਹਨੂੰ ਗਾ ਤਾਂ ਲੈਣ ਦੋ।
ਚੱਲ ਬਈ।
ਅਰਜਨ ਵੈਲੀ ਨੇ ਦੋਏ ਹੱਥ ਜੋੜ ਕੇ ਗੰਡਾਸੀ ਮਾਰੀ।
ਚੱਲ ਹੁਣ ਖਿੱਚ ਦੇ।
ਜੋੜ ਕੇ।
ਹਾਂ, ਹੋਰ ਕਿੱਕਣਾ ਮਾਰੀ, ਕਿੱਕਣਾ?
ਪੈਰ ਜੋੜ ਕੇ।
ਹਾਂ।
ਪੋਇਮੇ ਸੁਣਾ ਦੇ ਕੋਈ। ਪੋਇਮੇ, ਪੋਇਮੇ ਸੁਣਾ ਦੇ ਢੋਲਕੀ ਨਾਲ।
ਲਾਰੇ ਲਾਈ ਜਾਂਦਾ, 20 ਮਿੰਟ ਖਰਾਬ ਕਰਤੇ ਸਾਡੇ। ਕਦੇ ਕਹਿੰਦਾ ਬੰਦ, ਕਦੇ ਤੂੰ, ਫੇਰ ਗੱਲ ਘੁਮਾ ਦਿੰਦਾ।
ਇਹ ਸਾਲਾ ਤੁਸੀਂ ਪੈਸਾ ਨਹੀਂ ਦਿੰਦੇ ਕੋਈ, ਤਾਂ ਨਹੀਂ ਸ਼ੁਰੂ ਕਰਦਾ।
ਇਹ ਮੰਗਦਾ ਹੀ ਹੈ, ਸਹੀ ਗੱਲ ਹੈ।
ਮੰਗਦਾ ਬਾਈ ਤਾਂ।
ਕੋਈ ਮਾਰੋ ਤਾਂ ਸਹੀ ਰੁਪਈਆ ਉੱਪਰ ਨੂੰ।
ਤਾਈ, ਤਾਈ, ਤਾਈ।
ਤਾਂ ਸ਼ੁਰੂ ਕਰੂਗਾ।
ਤਾਈ ਢਿੱਲਾ ਜਾਏ।
ਫਰੀ ਤੇ ਤੁਹਾਨੂੰ ਫਰੀ ਜਾਂਦੇ ਤੁਸੀਂ ਵੀ ਤਾਂ।
ਸਿੱਧਾ ਲਾਈਵ ਪ੍ਰਸਾਰਣ।
ਇੱਕ ਟਿਕਟ ਮਾ ਬਸ ਢੋਲਕੀ।
ਹਾਂ, ਇੰਨੇ ਕੁ ਪੈਸੇ ਦੇ ਤਾਂ ਕਹਿੰਦਾ ਸਿਰਫ ਢੋਲਕੀ ਸੁਣਨੀ।
ਗਾਣਾ ਤਾਂ ਬਹੁਤ ਪੈਸੇ ਲੱਗੇ।
ਹਾਂ, ਉਹ ਵੀ ਇੰਨੀ ਕੁ ਸੁਣਾਉਣੀ, ਜ਼ਿਆਦਾ ਨਹੀਂ।
ਕਿੰਨੇ ਪੈਸੇ ਦਈਏ ਫਿਰ ਗਾਣਾ ਗਾਉਣੇ ਦੇ?
ਪਾਪਾ, ਮੈਂ ਤੁਹਾਡਾ ਸਾਰਾ ਟਰੈਕਟਰ ਵਿਕੂਗਾ, ਜ਼ਿਆਦਾ ਹੋ ਗਿਆ।
ਲੈ, ਬਕਾ ਦੇ ਮੈਂ।
ਇਹ ਕੱਢੂਗਾ ਰੀਲ ਕੋਈ।
ਜਿਹੜੇ ਹਾਲਾਤ ਆ ਮੈਨੂੰ
ਜਿਹੜੇ ਹਾਲਾਤ ਦਿਖਦੇ ਆ।
ਰਹਿਣ ਦੇ, ਅਸੀਂ
ਪਹਿਲਾਂ ਸਮਾਨ ਵੇਚੂਗਾ, ਫਿਰ ਰੀਲ ਕੱਢੂਗਾ ਕੋਈ।
ਅਸੀਂ ਗਾਣੇ ਨਹੀਂ ਸੁਣਨਾ ਤੇ
ਉਹਦਾ ਗਾਣੇ ਨਹੀਂ ਸੁਣਨਾ।
ਚੱਲ ਜੱਗੇ, ਚੱਲ ਮੁੜ ਚੱਲੀਏ। 30 ਲੱਖ ਰੁਪਏ ਚਾਹੀਦਾ ਰੀਲ ਕੱਢਣੇ ਨੂੰ।
ਸਾਰਾ ਕੁਝ ਵਿਕਾਊਗਾ।
ਸਾਰਾ ਕੁਝ ਵਿਕਾਊਗਾ।
ਕਹਿੰਦਾ ਹਾਂ, ਫਿਰ ਕਿਆ ਕਰਨ ਲੱਗਿਆ ਹੁਣ? ਨੋਟ ਗੇਰੂੰਗਾ।
ਰੁਪਈਆ 10,000 ਚੱਕੀ ਫਿਰਦਾ ਹੈ।
ਕਿੰਨੇ ਪੈਸੇ ਆ?
ਹੈਲੋ, ਪੰਜ ਨੋਟ ਚੱਕੀ ਫਿਰਦਾ ਹੈ।
10,000 ਹੋ ਗਿਆ।
ਕਹਿੰਦਾ 10,000 ਹੋ ਗਿਆ, 2-2 ਹਜ਼ਾਰ ਦੇ ਨੋਟ। ਕਹਿੰਦਾ ਜੇ ਸਟਾਰਟ ਹੋ ਗਿਆ ਜਾਂ ਸਿੱਟੂਗਾ ਮੈਂ। ਮੈਂ ਜੇ ਨਾ ਹੋਇਆ ਸਾਲਾ ਇੰਨੇ ਦਾ ਪੰਪ ਆ ਜਾਂਦਾ। ਇੰਨੇ ਦਾ ਪੰਪ ਆ ਜਾਂਦਾ।
ਗੇਰ ਚੱਲ ਫਿਰ, ਗੇਰ ਯਾਰ।
ਸਟਾਰਟ ਹੁੰਦਾ ਆਈ ਸਿੱਟੂ।
ਗੇਰ, ਗੇਰ।
ਦੇਖ ਤਾਂ ਸਹੀ, ਆਪਾਂ ਇੱਕ 50 ਦਾ ਨੋਟ ਆ ਸਿੱਟਦਾ ਮੈਂ ਕੂੜੇ 'ਚ। ਹੈਂ?
ਨੋਟ ਏ ਬਹੁਤ ਗਿਰੇ ਪਏ ਹੁਣ।
ਇੰਨੇ ਨੋਟ ਸਿੱਟੇ ਪਏ ਸਾਲੇ, ਲੈ ਚੱਕ। ਇੱਕ ਨੋਟ ਆ ਪਿਆ।
ਓ ਦਾਦੂ, ਰਹਿਣ ਦੇ।
ਕੀ?
ਇਹਨੇ ਨਕਲੀ, ਇਹ ਮੇਰੇ ਦੱਸੋ ਕਿਹੜੀਆਂ, ਕੱਲ ਮੈਂ ਵਿਆਹ ਮਾ ਕੁਛ ਕੁਛ ਕੇ ਚੋਰੀਆਂ ਕਰਦਾ ਨਾ ਪੈਸੇ। ਪਰ ਮੈਂ ਤਾਂ
ਲੈ।
ਗੁਰਿੰਦਰ ਹੁਣ ਪੈਸੇ ਗੇਰੂਗਾ ਬਾਈ, ਜੇ ਪੰਪ ਸਟਾਰਟ ਹੋ ਗਿਆ। ਮੈਨੂੰ ਨਹੀਂ ਲੱਗਦਾ ਹੋਊਗਾ।
ਹੈਂ?
ਹੁੰਦਾ ਨਹੀਂ। ਇਹ 'ਚ ਬਾਈ ਗਰਮ ਪਾਣੀ ਪਾਇਆ ਆਪਾਂ, ਇਹਦੀਆਂ ਬੋਕੀਆਂ ਜਾਮ ਹੈ। ਤੇ ਦੇਖਦੇ ਆ ਹੁਣ।
ਚਕਾ ਲੈਣ ਦੇ ਤੇਲ ਇਹਨੂੰ।
ਵੀ ਜੇ ਚੱਲ ਪਵੇ ਵਧੀਆ, ਪਤਾ ਨਹੀਂ ਰੋਪੜੇ ਲੈ ਕੇ ਜਾਣਾ।
ਰੋਪੜ ਲੈ ਜਾਣਾ ਪੈਣਾ ਗੱਡੀ ਚਲਾ ਕੇ।
ਗੁਰਿੰਦਰ ਨੋਟ ਖਾਸੇ ਚੱਕੀ ਫਿਰਦਾ, ਦੇਖ ਲੈ ਨਾ। ਕਿੰਨੇ ਕਿੰਨੇ ਦੇ ਇਹ?
2000 ਦੇ ਨੋਟ ਨੋ।
2-2 ਹਜ਼ਾਰ ਦੇ ਹੈਂ? ਕਿੰਨੇ ਨੋਟ ਹੈ?
ਪੰਜ ਨੋਟ ਆ।
10,000 ਹੋ ਗਿਆ। ਹੋਊਗਾ। ਰੇਸ ਦੇ ਲੈ ਥੋੜੀ ਜੀ।
ਰੇਸ ਯਾਰ ਦਿੱਤੀ ਤਾਂ ਹੈਗੀ ਇੰਨੀ।
ਬਾ ਇੱਥੇ ਰੱਖ।
ਇਹ ਤਾਂ ਪੂਰੀ ਹੋ ਗਈ ਇਹ।
ਇੱਕ ਵਾਰੀ ਕਰਨਾ ਮਾੜਾ ਜਿਹਾ ਇਹਨੇ, ਫਿਰ ਇੱਕ ਵਾਰ ਗਰਮ ਹੋ ਗਿਆ, ਫਿਰ ਚੱਲੀ ਜਾਣਾ।
ਹਾਏ ਹਾਏ, ਇਹਨੇ ਤੇ ਦਮ ਤੋੜ ਦੇਣਾ ਭਾਈ।
ਦਾਦੂ, ਮੈਨੂੰ ਪੰਪ ਦੀ ਥੋੜੀ ਸਮੈਲ ਆ ਰਹੀ ਆ। ਚੱਲਦਾ ਤਾਂ ਨਹੀਂ, ਚੱਲ ਨਹੀਂ ਰਿਹਾ।
ਸਮੈਲ ਆਉਂਦੀ ਹੈ?
ਹਾਂ।
ਤੇਲ ਚੜਾ ਲਵਾਂ ਇੱਕ ਵਾਰੀ? ਨਹੀਂ, ਇਹਨੂੰ ਰੱਖ ਗੱਡੀ ਮੈਂ ਲੈ ਜਾ ਦੋਏ ਪੰਪ। ਹੋ।
ਦੇਖ। ਦੇ ਦੇ ਲੈ ਪੈਸੇ, ਪੰਪ ਲਈਏ ਨਵਾਂ। ਆ ਦੇ ਦੇ।
ਭਾਈ ਨੇ ਨਕਲੀ ਨੋਟ ਦੇ ਕੇ ਭਜਾ ਦੇਣਾ।
ਮੈਨੂੰ ਨਹੀਂ ਲੱਗਦਾ ਗੁਰਿੰਦਰ ਹੋਊਗਾ।
ਲੈ, ਲੈ, ਲੈ। ਹੁਣੀ ਰੱਖ ਲਈ, ਹੁਣੀ ਰੱਖ ਲਈ, ਚਲੋ।
ਹੋਣਾ ਨਹੀਂ ਨਾ, ਸਟਾਰਟ ਨਹੀਂ ਹੁੰਦਾ। ਚੋਕ ਥੱਲੇ ਰੱਖ ਇਹਦੀ, ਹਾਂ। ਹੋ ਗਿਆ ਤਾਂ। ਰੇਸ ਦੇ ਮਾੜੀ ਜੀ, ਰੇਸ ਵਿੱਚ ਰੱਖ।
ਇਹ ਦਿੱਤੀ ਵੀ ਯਾਰ।
ਉਹ ਰੇਸ 'ਚ ਸਟਾਰਟ ਹੋਣੇ ਨੇ। ਹੋ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ।
ਓ ਗੇਰ ਦੇ। ਗੇਰ ਦੇ ਨੋਟ।
ਹੋ ਗਿਆ,
ਗੇਰ।
ਹੋ ਗਿਆ, ਹੋ ਗਿਆ।
ਭੰਗੜਾ ਪਾ ਕੇ ਗੇਰ। ਆਹਾ। ਕਿਆ ਹੋ ਗਿਆ? ਰੇਸ ਘੱਟ ਕਰ ਲੈ, ਇੰਨੀ ਰੇਸ ਕਾਹਨੂੰ ਦਿੰਦਾ ਜੀ, ਭੰਨ ਦੇਣਾ ਤੈਂ ਇਹ। ਆਹ। ਇੰਨੀ ਰੇਸ ਨਾ ਦੇ।
ਬਸ ਠੀਕ ਆ ਹੁਣ ਤਾਂ। ਦੇਖਾਂ ਦੁਬਾਰਾ ਸਟਾਰਟ ਕਰਕੇ ਇਹਨੂੰ। ਹੈਂ?
ਹੋ ਜਾਣਾ ਹੁਣ।
ਦਾਦਾ, ਹਜੇ ਨਾ ਕਰੀਂ, ਹਜੇ ਨਾ ਕਰੀਂ, ਮੈਨੂੰ ਪੈਸੇ ਇਕੱਠੇ ਕਰਨ ਦੇ।
ਪੈਸੇ ਕਾਹਨੂੰ ਖਰਾਬਦਾ?
ਨਹੀਂ, ਨਹੀਂ।
ਚੱਲ, ਚੱਲ, ਚੱਲ।
ਇਹ ਥੋੜੀ ਉਹ ਹੋਈ ਵੀ ਦੀ, ਇੱਥੇ ਸਟਾਰਟ ਹੁੰਦਾ ਹੈ।
ਚਲੋ ਜੀ।
ਹੋਰ ਪਾਈਏ ਪਾਣੀ ਦੇ, ਮਾੜਾ ਗਰਮ ਜਿਹਾ ਕਰਕੇ ਦੇਖਾਂ।
ਦੇਖ ਲੈ।
ਹੈਂ?